ਮੇਲੇ ਲੈਜਾ ਵੇ ਨਣਦ ਦਿਆ ਵੀਰਾਂ, ਮੇਲੇ 'ਚ ਚੰਡੋਲ ਝੂਟਣੀ। ਮੇਲੇ ਲੈਜਾ ਵੇ ਨਣਦ ਦਿਆ ਵੀਰਾਂ, ਮੇਲੇ 'ਚ ਚੰਡੋਲ ਝੂਟਣੀ।
ਜੇ ਤੂੰ ਵੇਖਣਾ ਵਿਰਾਸਤੀ ਮੇਲਾ, ਬਠਿੰਡੇ ਵਾਲੀ
ਰੇਲ ਚੜਿਆ। ਜੇ ਤੂੰ ਵੇਖਣਾ ਵਿਰਾਸਤੀ ਮੇਲਾ,
ਬਠਿੰਡੇ ਵਾਲੀ ਰੇਲ ਚੜਿਆ।
ਤੇਰੇ ਨਾਨਕੀ ਮੈਂ ਮੇਲਾ ਵੇਖਣ ਜਾਣਾ ਸਿੰਘਾ ਵੇ, ਤੇਰੇ ਨਾਨਕੀ ਮੈਂ ਮੇਲਾ ਵੇਖਣ ਜਾਣਾ ਸਿੰਘਾ ਵੇ, ਤੇਰੇ ਨਾਨਕੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੀਟਿੰਗ ਹੋਈ ਹੈ ਵਿਰਾਸਤ ਮੇਲੇ ਲਈ?
ਮੈਂ ਚਮਕੌਰ ਸਿੰਘ ਮਾਨ, ਚੇਅਰਮੈਨ ਵਿਰਾਸਤ ਮੇਲਾ ਕਮੇਟੀ। ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ 18ਵਾਂ ਵਿਰਾਸਤ ਮੇਲਾ ਜਿਹੜਾ ਉਹ ਬਠਿੰਡੇ ਦੀ ਧਰਤੀ ਤੇ ਲਾਇਆ ਜਾ ਰਿਹਾ, ਜ਼ਿਲ੍ਹਾ ਪ੍ਰਸ਼ਾਸਨ ਤੇ ਸੱਭਿਆਚਾਰਕ ਵਿਭਾਗ ਦੇ ਸਹਿਯੋਗ ਦੇ ਨਾਲ। ਔਰ ਇਹ ਮੇਲਾ ਜਿਹੜਾ ਹੈਗਾ ਪੰਜਾਬ ਦੇ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਬਹੁਤ ਲੰਮੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਔਰ ਅਸੀਂ ਉਹਨਾਂ ਨੂੰ ਇਹ ਮੇਲਾ ਉਹਨਾਂ ਦੀ ਯਾਦ 'ਚ ਲਾਉਣ ਜਾ ਰਹੇ ਹਾਂ।
ਕਿਹੜੀ ਕਿਹੜੀ ਡੇਟ ਦਾ ਹੈ?
ਇਹ 21, 22, 23 ਮਾਰਚ ਦਾ ਜੀ। 21 ਤਰੀਕ ਨੂੰ ਜਿਹੜਾ ਸਾਡਾ ਜਿਵੇਂ ਰਵਾਇਤੀ ਕਾਫਲਾ ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਸ਼ੁਰੂ ਹੋ ਕੇ ਦਰਗਾਹ ਹਾਜੀ ਰਤਨ ਚਾਦਰ ਚੜਾਉਣ ਉਪਰੰਤ ਬਾਜ਼ਾਰਾਂ ਵਿੱਚ ਹੁੰਦਾ ਆਇਆ, ਧੋਬੀ ਬਾਜ਼ਾਰ 'ਚ ਜੋ ਮੰਦਿਰ ਹੈ ਉੱਥੇ ਮੱਥਾ ਟੇਕਣ ਉਪਰੰਤ ਸ਼ਾਮ ਨੂੰ 4 ਵਜੇ ਤੱਕ ਦੁਪਹਿਰੋਂ ਬਾਅਦ ਪਿੰਡ ਵਿਰਾਸਤੀ ਪਿੰਡ ਜੈਪਾਲਗੜ੍ਹ ਪਹੁੰਚਦਾ।
ਤੇ ਹੋਰ ਅਗਲੇ ਦਿਨਾਂ 'ਚ ਕਿਹੜੇ ਕਿਹੜੇ ਪ੍ਰੋਗਰਾਮ ਹੋਣਗੇ, ਕਿਹੜੇ ਕਲਾਕਾਰ ਆ ਰਹੇ?
ਇਸ ਵਾਰ ਅਸੀਂ ਥੋੜਾ ਜਿਹਾ ਚੇਂਜ ਕੀਤਾ, ਪ੍ਰੋਗਰਾਮ 'ਚ ਬਦਲਿਆ ਵੀ ਅੱਗੇ ਐਤਵਾਰ ਨੂੰ ਲਾਸਟ ਦਿਨ ਮੇਨ ਕਲਾਕਾਰ ਜਿਹੜੇ ਹੁੰਦੇ ਸੀ, ਇਸ ਵਾਰ ਜਿਹੜਾ ਵੀ ਕਲਾਕਾਰ ਮੁੱਖ ਆਊਗਾ ਸਰਕਾਰ ਵੱਲੋਂ ਭੇਜਿਆ ਜਾਣਾ, ਉਹ 22 ਤਰੀਕ ਸ਼ਨੀਵਾਰ ਨੂੰ ਜਿਹੜਾ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਔਰ ਇਹਨਾਂ ਦੇ ਵਿੱਚੇ ਨਾਲ ਸ਼ਹੀਦ ਭਗਤ ਸਿੰਘ ਦੇ ਉੱਤੇ ਨਾਟਕ ਜਿਹੜੇ ਉਹ ਪੇਸ਼ ਕੀਤੇ ਜਾਣਗੇ। ਇੱਕ ਮੁਕਤੀ ਨਾਟਕ ਹੈ ਬਹੁਤ ਵਧੀਆ, ਉਹ ਵੀ ਪੇਸ਼ ਕੀਤਾ ਜਾਊਗਾ। ਆਜ਼ਾਦੀ ਘੁਲਾਟੀਆਂ ਤੇ ਵੀ ਨਾਟਕ, ਕੋਰੀਓਗ੍ਰਾਫੀ, ਸਕਿੱਟਾਂ ਜਿਹੜੀਆਂ ਹੋਣਗੀਆਂ। ਐਤਵਾਰ ਨੂੰ ਵੀ ਭਾਵੇਂ ਕਲਾਕਾਰ ਹੋਣਗੇ, ਪਰ ਜਿਹੜਾ ਮੁੱਖ ਕਲਾਕਾਰ ਹੈ ਉਹ ਸ਼ਨੀਵਾਰ ਸ਼ਾਮ ਨੂੰ, ਸ਼ਨੀਚਰਵਾਰ ਸ਼ਾਮ ਨੂੰ ਹੈ ਜਿਹੜਾ 7 ਤੋਂ 10 ਵਜੇ ਤੱਕ ਹੋਊਗਾ।
ਹੋਰ ਵਿਰਾਸਤ ਨਾਲ ਜੁੜੀਆਂ ਕੀ ਕੀ ਚੀਜ਼ਾਂ ਇੱਥੇ ਜਿਹੜੀਆਂ ਦਿਖਾਈਆਂ?
ਅਸੀਂ ਹਰ ਸਾਲ ਦੀ ਤਰ੍ਹਾਂ ਨਵੀਆਂ ਵੀ ਤੇ ਪੁਰਾਣੀਆਂ ਵੀ ਜਿਹੜੀਆਂ ਵਿਰਾਸਤੀ ਚੀਜ਼ਾਂ ਜਾਂ ਆਈਟਮਾਂ ਜਾਂ ਪ੍ਰਦਰਸ਼ਨੀਆਂ ਜਾਂ ਜੋ ਵੀ ਕੋਰੀਓਗ੍ਰਾਫੀ ਹੈ, ਉਹ ਹਰ ਤਰ੍ਹਾਂ ਦੀਆਂ ਚੀਜ਼ਾਂ ਇਹਦੇ 'ਚ ਸ਼ਾਮਲ ਹੋਣਗੀਆਂ, ਜਿਵੇਂ ਨੱਚਣ ਵਾਲੀਆਂ ਘੋੜੀਆਂ, ਨੱਚਣ ਵਾਲੇ ਊਠ, ਜੋਗੀ, ਕੁਹਾਰ, ਘੁਮਿਆਰ, ਜਾਂ ਆਪਾਂ ਜਿਹੜੇ ਕੋਈ ਪੁਰਾਣੇ ਜਿਸ ਤਰ੍ਹਾਂ ਨਚਾਰ ਜਿਸ ਤਰ੍ਹਾਂ ਹੁੰਦੇ ਸੀਗੇ, ਜਾਂ ਪੰਜਾਬੀ ਗਿੱਧਾ ਪਾਉਂਦੀਆਂ ਲੜਕੀਆਂ ਸਾਡੀਆਂ ਧੀਆਂ, ਜਾਂ ਸਾਡੇ ਨੌਜਵਾਨ ਸਾਥੀ ਜਿਹੜੇ ਮੁੰਡੇ ਆ ਮਲਵਈ ਗਿੱਧਾ ਜਿਹੜੇ ਪੇਸ਼ ਕਰਦੇ ਆ, ਉਸ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਜਿਹੜੀਆਂ ਹੁਣ ਅਲੋਪ ਹੋ ਰਹੀਆਂ, ਸਾਡੀ ਪੀੜ੍ਹੀ ਨੂੰ ਤਾਂ ਪਤਾ, ਆਪਣੀ ਪੀੜ੍ਹੀ ਨੂੰ ਪਤਾ ਹੈ, ਨਵੀਂ ਪੀੜ੍ਹੀ ਨੂੰ ਇਹਦੇ ਬਾਰੇ ਨਹੀਂ ਜਾਣਕਾਰੀ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਤੋਂ 30, 35 ਸਾਲ, 40 ਸਾਲ ਪੁਰਾਣਾ ਜਿਹੜਾ ਪੰਜਾਬ ਸੀ, ਉਹ ਜਿਹੜਾ ਅਸੀਂ ਇਸ ਮੇਲੇ ਰਾਹੀਂ ਲੋਕਾਂ ਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ।
ਇੱਕ ਜਾਗੋ ਵੀ ਕੱਢੀ ਜਾਂਦੀ ਹੈ, ਉਹ ਕਿਹੜੇ ਦਿਨ ਤੇ ਕਦੋਂ ਕੱਢੀ ਜਾਊ?
ਬਿਲਕੁਲ, ਉਹ ਜਿਹੜੀ ਜਾਗੋ ਆ ਜੀ, ਅਸੀਂ ਉਹ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਤੋਂ, ਉੱਥੋਂ ਕਿਲ੍ਹਾ ਸਾਹਿਬ ਦੇ ਬਾਹਰੋਂ ਜਿਹੜੀ ਸ਼ਾਮ ਨੂੰ 7 ਵਜੇ ਸ਼ੁਰੂ ਹੋ ਕੇ, ਜਿਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਆ ਜਿਹੜੇ ਉਸ ਜਾਗੋ ਨੂੰ ਰਵਾਨਾ ਕਰਨਗੇ ਤੇ 8, 8:30 ਵਜੇ ਤੱਕ ਹੈ ਉਹ ਵਿਰਾਸਤੀ ਪਿੰਡ ਜੈਪਾਲਗੜ੍ਹ ਹੈ ਜਿਹੜੀ ਉੱਥੇ ਪਹੁੰਚੂ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੀਟਿੰਗ ਹੋਈ ਹੈ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਮੈਂ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਦੀ ਮੈਂਬਰ ਹਾਂ। ਅੱਜ ਇੱਥੇ ਸਾਡੀ ਮੇਲੇ ਦੇ ਸੰਬੰਧ ਵਿੱਚ ਜੋ 18ਵਾਂ ਵਿਰਾਸਤੀ ਮੇਲਾ 21, 22 ਤੇ 23 ਮਾਰਚ ਨੂੰ ਪਿੰਡ ਜੈਪਾਲਗੜ੍ਹ ਵਿਖੇ ਲੱਗਣ ਜਾ ਰਿਹਾ, ਉਹਦੇ ਸੰਬੰਧ 'ਚ ਅੱਜ ਇੱਕ ਇੱਥੇ ਅਹਿਮ ਮੀਟਿੰਗ ਹੋਈ। ਤਾਂ ਇਹੀ ਦੱਸਣਾ ਚਾਹਾਂਗੀ ਕਿ ਜੋ ਇਹ 18ਵਾਂ ਵਿਰਾਸਤੀ ਮੇਲਾ ਇਸ ਵਾਰ ਅਸੀਂ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਕਰ ਰਹੇ ਹਾਂ। 20 ਤਰੀਕ ਨੂੰ ਜਦ ਮੇਲੇ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਵਿਰਾਸਤੀ ਜਾਗੋ ਨਾਲ ਹੋਊਗੀ, ਜੋ ਕਿਲ੍ਹਾ ਸਾਹਿਬ ਤੋਂ ਹੁੰਦੀ ਹੋਈ ਸ਼ਾਮ 7 ਵਜੇ, ਉਸ ਤੋਂ ਬਾਅਦ ਕਿਲ੍ਹਾ ਸਾਹਿਬ ਤੋਂ ਸ਼ੁਰੂ ਹੋ ਕੇ ਇੱਥੇ ਵਿਰਾਸਤੀ ਪਿੰਡ ਵਿੱਚ ਅਸੀਂ ਉੱਥੇ ਇੱਥੇ ਖਤਮ ਕਰਾਂਗੇ। ਤਾਂ 21 ਨੂੰ ਵਿਰਾਸਤੀ ਜਲੂਸ ਹੋਊਗਾ, ਉਹਦੇ 'ਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਵਿਰਾਸਤੀ ਝਾਕੀਆਂ, ਵਿਰਾਸਤ ਦੇ ਵੱਖ-ਵੱਖ ਰੰਗ ਦੇਖਣ ਨੂੰ ਮਿਲਣਗੇ, ਚਾਹੇ ਉਹ ਵਿਰਾਸਤੀ ਲੋਕ ਨਾਚ ਹੋਣ, ਵਿਰਾਸਤੀ ਬਰਤਨ, ਵਿਰਾਸਤੀ ਪਹਿਰਾਵੇ, ਤਾਂ ਹਰੇਕ ਚੀਜ਼ ਜਿਹੜੀ ਉਹਦੇ 'ਚ ਦੇਖਣ ਨੂੰ ਮਿਲੂਗੀ। 22 ਤੇ 23 ਤਰੀਕ ਨੂੰ ਜਿਹੜਾ ਇੱਥੇ ਖੁੱਲ੍ਹਾ ਪ੍ਰੋਗਰਾਮ ਚੱਲੂਗਾ ਜੀ ਸਟੇਜ, ਜਿਹਦੇ 'ਚ ਵੱਖ-ਵੱਖ ਸਿੰਗਰਸ ਤੇ ਸਕੂਲਾਂ ਦੇ ਜਿਹੜੇ ਹੈਗੇ ਸੱਭਿਆਚਾਰਕ ਪ੍ਰੋਗਰਾਮ ਤੇ ਪੰਜਾਬ ਦੀਆਂ ਜਿਹੜੀਆਂ ਲੋਕ ਖੇਡਾਂ, ਸਾਡੀਆਂ ਵਿਰਾਸਤੀ ਖੇਡਾਂ, ਤਾਂ ਉਹਨਾਂ ਦਾ ਆਨੰਦ ਮਾਣ ਸਕਣਗੇ। ਤਾਂ ਮੇਰੀ ਇਹੀ ਅਪੀਲ ਆ ਇਸ ਮੰਚ ਤੋਂ ਸਾਰੇ ਪੰਜਾਬ ਦੇ ਸਾਰੇ ਜਿਹੜੇ ਸਾਰੇ ਨਿਵਾਸੀਆਂ ਨੂੰ, ਸਾਰੇ ਬਠਿੰਡਾ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਇਸ ਮੇਲੇ 'ਚ ਪਹੁੰਚੋ ਜੀ। 21, 22 ਤੇ 23 ਮਾਰਚ ਨੂੰ ਨਾ ਭੁੱਲਣਾ, ਇਸ ਮੇਲੇ 'ਚ ਪਹੁੰਚੋ, ਆਨੰਦ ਮਾਣੋ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤਾਂ ਕਿ ਜਿਹੜਾ ਵਿਰਾਸਤ ਜਿਹੜੀ ਸਾਡੀ ਹੈਗੀ ਆ ਲੋਪ ਹੁੰਦੀ ਜਾ ਰਹੀ ਹੈ, ਅਸੀਂ ਉਸ ਨੂੰ ਸਾਂਭਣ ਦਾ ਜੋ ਇੱਕ ਛੋਟਾ ਜਿਹਾ ਉਪਰਾਲਾ ਸਾਡੀ ਸੰਸਥਾ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ ਦੀ ਰਹਿਨੁਮਾਈ ਹੇਠ ਜੋ ਅਸੀਂ ਕਰਦੇ ਹਾਂ, ਤਾਂ ਸਾਨੂੰ ਵੀ ਵਧੀਆ ਲੱਗੂਗਾ ਜਦ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋਗੇ। ਤਾਂ ਇਸ ਸਟੇਜ ਤੋਂ ਮੈਂ ਇਹੀ ਕਹਿਣਾ ਚਾਹੂੰਗੀ ਜੀ। ਧੰਨਵਾਦ।
ਜਾਗੋ ਵੀ ਕੱਢੀ ਜਾਂਦੀ ਹੁੰਦੀ ਹੈ ਜੀ ਮੇਲੇ ਤੇ, ਉਹ ਕਿੱਥੋਂ ਕਦੋਂ ਕੱਢੀ ਜਾਂਦੀ?
ਹਾਂਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਸ ਮੇਲੇ ਦੀ ਜਿਹੜੀ ਰਸਮੀ ਸ਼ੁਰੂਆਤ ਹੈ ਉਹ 20 ਤਰੀਕ ਨੂੰ ਸ਼ਾਮ ਨੂੰ 7 ਵਜੇ ਕਿਲ੍ਹਾ ਸਾਹਿਬ ਤੋਂ ਜਿਹੜੀ ਜਾਗੋ ਹੈਗੀ ਹੈ ਜੀ ਉਹ ਚੱਲੂਗੀ, ਜਿਹਦੇ 'ਚ ਸਾਡੇ ਸਾਰੇ ਮੈਂਬਰ ਸਾਹਿਬਾਨ ਤੇ ਸਾਰੇ ਸਾਡੇ ਜਿਹੜੇ ਬਠਿੰਡਾ ਦੀਆਂ ਸਾਰੀਆਂ ਬੀਬੀਆਂ ਭੈਣਾਂ ਨੂੰ ਅਪੀਲ ਹੈ ਕਿ ਉਹ ਉੱਥੇ ਕਿਲ੍ਹਾ ਸਾਹਿਬ ਜਿਹੜੀਆਂ ਪਹੁੰਚਣ ਤੇ ਜਾਗੋ ਦੀ ਸ਼ੁਰੂਆਤ ਜਿਹੜੀ ਅਸੀਂ ਹੁੰਮ ਹੁਮਾ ਕੇ ਕਰੀਏ। ਉਹ ਜਾਗੋ ਉੱਥੋਂ ਹੁੰਦੀ ਹੋਈ ਸ਼ਹਿਰ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਤਾਂ ਉਸ ਜਿਹੜੀ ਅਸੀਂ ਇੱਥੇ ਵਿਰਾਸਤੀ ਪਿੰਡ ਪਹੁੰਚਾਂਗੇ ਉਹਨੂੰ ਲੈ ਕੇ।
ਗਿੱਧਾ ਭੰਗੜਾ ਹੋਵੇ ਤਾਂ ਉਹਦੀ ਕੋਈ ਮੇਲੇ ਤੇ ਕੋਈ ਬੋਲੀ ਹੋਵੇ।
ਹਾਂਜੀ, ਹਾਂ, ਮੇਲੇ ਲੈਜਾ ਵੇ ਨਣਦ ਦਿਆ ਵੀਰਾ, ਮੇਲੇ 'ਚ ਚੰਡੋਲ ਝੂਟਣੀ। ਮੇਲੇ ਲੈਜਾ ਵੇ ਨਣਦ ਦਿਆ ਵੀਰਾ, ਮੇਲੇ 'ਚ ਚੰਡੋਲ ਝੂਟਣੀ।
ਜੇ ਤੂੰ ਵੇਖਣਾ ਵਿਰਾਸਤੀ ਮੇਲਾ, ਬਠਿੰਡੇ ਵਾਲੀ
ਰੇਲ ਚੜਿਆ। ਜੇ ਤੂੰ ਵੇਖਣਾ ਵਿਰਾਸਤੀ ਮੇਲਾ,
ਬਠਿੰਡੇ ਵਾਲੀ ਰੇਲ ਚੜਿਆ।
ਤੇਰੇ ਨਾਨਕੀ ਮੈਂ ਮੇਲਾ ਵੇਖਣ ਜਾਣਾ ਸਿੰਘਾ ਵੇ, ਤੇਰੇ ਨਾਨਕੀ ਮੈਂ ਮੇਲਾ ਵੇਖਣ ਜਾਣਾ ਸਿੰਘਾ ਵੇ, ਤੇਰੇ ਨਾਨਕੀ।